ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਹਾਏ ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਕਿਸਾਨ ਏਕਤਾ ਜਿੰਦਾਬਾਦ। Bole ਸੋਹਣਿਆ। ਜਿਹੜਾ ਦੋ ਕੋੜੀ ਦਾ ਬੰਦਾ ਮਨ ਕੀ ਚਾਹ ਵੇਚਣ ਵਾਲਾ, ਉਹ ਪ੍ਰਧਾਨ ਮੰਤਰੀ ਬਣ ਸਕਦਾ, ਤੇ ਅਸੀਂ ਮਨ ਕੀ ਮਿਹਨਤ ਕਰਕੇ ਗੱਡੀ ਨਹੀਂ ਲੈ ਸਕਦੇ, ਅਸੀਂ ਲੰਗਰ ਨਹੀਂ ਲਾ ਸਕਦੇ?
ਤਾਂ ਮੈਂ ਤਾਂ ਇਹ ਕਹਿ ਰਿਹਾ ਵੀ ਉਹਦੇ ਕੰਧ ਕਰ ਦੋ ਵੀ ਅਸੀਂ ਤੁਹਾਡੇ ਤੇ ਕੁਝ ਨਹੀਂ ਲੈਣਾ, ਤੁਸੀਂ ਤੁਸੀਂ ਸਾਡੇ ਕੁਝ ਨਹੀਂ, ਅਸੀਂ ਤੁਹਾਡੇ ਕੁਝ ਨਹੀਂ। ਉਰੇ ਕੰਧ ਕਰ ਦੋ, ਉਰੇ ਬਣਾ ਦੋ ਗੁਰਦੁਆਰਾ, ਮੱਥਾ ਟੇਕਾ ਕਰਾਂਗੇ ਵੀ ਤੁਸੀਂ ਆਪਣੇ ਘਰੇ ਰਾਜੀ, ਅਸੀਂ ਆਪਣੇ ਘਰੇ ਰਾਜੀ। ਅਸੀਂ ਤਾਂ ਬੈਰੀਕੇਡ ਲਾਈ ਨਹੀਂ, ਸਾਡੇ ਭਰਾਵਾਂ ਨੇ ਕੋਈ ਲਾਏ ਨਹੀਂ।
ਹਾਂ,
ਆਹ ਲੰਗਰ ਦੇਖੋ, ਵੀਰੇ, ਇੰਨੀ ਇੱਜ਼ਤ ਸਾਨੂੰ ਘਰੇ ਨਹੀਂ ਮਿਲਦੀ ਜਨਾਨੀਆਂ ਤੋਂ।
ਅਸੀਂ ਤਾਂ ਲੰਗਰ ਲਾਏ ਆ ਸਗੋਂ।
ਸਹੀ ਗੱਲ ਹੈ ਬਾਈ।
ਘਰੇ ਆ ਪੁੱਛਦੇ ਵੀ ਤੇਰੇ ਦੋ ਰੋਟੀਆਂ ਪਕਾ ਦਈਏ। ਉਰੇ ਬਾਈ ਇਹ ਪੁੱਛਦੇ ਸਾਡੇ ਭਰਾ, ਬਾਈ ਲੱਸੀ ਛਕ ਲੈ, ਲੰਗਰ ਛਕ ਲੈ, ਰੋਟੀ ਖਾ ਲੈ, ਠੰਡਾ ਪੀ। ਉਰੇ ਮੈਂ ਕਹਾਂ ਬਾਈ ਇਹ ਇਹਦਾ ਸਾਡੇ ਭਰਾ ਤਾਂ ਇਹ ਤਾਂ ਐ ਨਾ ਸੋਚੇ ਮੋਦੀ ਵੀ ਇਹ ਤਾਂ ਧਰਨਾ ਜਿੱਤਣਾ ਇਹਨੇ, ਇਹ ਤਾਂ ਐ ਨਜ਼ਾਰਾ ਹੈ।
ਸਾਡੇ ਸਾਡੇ ਖਾਂਦੇ ਪੀਜ਼ੇ ਇਹਨਾਂ ਨੂੰ ਦਿਖਦਾ, ਜਿਹੜੀ ਪਿੱਛੇ ਦੀ ਮਿਹਨਤ ਆ ਉਹ ਨਹੀਂ ਦਿਖਦੀਆਂ ਬਾਈ।
ਇੱਧਰ ਨਿਗਾਹ ਹੀ ਨਹੀਂ ਮਾਰਦਾ। ਹੋਰ ਦੇਖ,
ਇੱਕ ਗੱਲ ਹੋਰ ਹੈ, ਲੋਕ ਨਾ ਮਤਲਬ ਕਿ ਜਿਹੜੇ ਫੁੱਦੂ ਫੁੱਦੂ ਜਿਹੇ ਜਿਹੜੇ ਬੰਦੇ ਆ, ਜਿਹੜੇ ਬਾਲੀਵੁੱਡ ਵਾਲੇ ਜਾਂ ਹੋਰ ਕੋਈ, ਉਹ ਫੋਟੋ ਪਾਉਂਦੇ ਨੇ ਕਿ ਕਿਸਾਨਾਂ ਕੋਲ ਇਹ ਚੀਜ਼ਾਂ ਕਿਵੇਂ ਆਉਂਦੀਆਂ, ਮਹਿੰਗੀ ਮਹਿੰਗੀਆਂ ਗੱਡੀਆਂ। ਜਦ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਾਈ ਜਦ ਦੋ ਕੋੜੀ ਦਾ ਬੰਦਾ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਹੈ, ਤੇ ਇੰਨੀ ਮਿਹਨਤ ਕਰਨ ਵਾਲੇ ਗੱਡੀ ਨਹੀਂ ਲੈ ਸਕਦੇ ਯਾਰ, ਹੈ ਕਿ ਨਹੀਂ ਬਾਈ?
ਆਹੋ ਇਹੀ। ਹਾਂ,
ਉਹਦਾ ਪੈਸਿਆਂ ਹੀ ਵੇਚਦਾ ਚਾਹ ਸੀ, ਫ੍ਰੀ ਪਲਾਂਦੇ ਲੰਗਰ ਦੇ ਤੌਰ ਤੇ ਅਸੀਂ ਬਣੋਗੇ।
ਹੋਰ ਯਾਰ ਸਾਡੇ ਵੱਲੋਂ ਫ੍ਰੀ ਪੀ ਮੋਦੀ।
ਇਹ ਰਾਤ ਨੂੰ ਜਿਹੜਾ ਦੁੱਧ 'ਚ ਪੱਤੀ ਦਾ ਜਿਹੜਾ ਲੰਗਰ ਲਗਾਏ ਹੋਏ ਨੇ ਤੇ ਨਾਲ ਰਸ ਵਰਤਾਏ ਜਾ ਰਹੇ ਨੇ ਜੀ।
ਦੁੱਧ ਚ ਪੱਤੀ, ਦੁੱਧ ਚ ਪੱਤੀ, ਆਹ ਰਸ ਆ ਵਾਹਿਗੁਰੂ, ਰਸ ਦੁੱਧ ਪੱਤੀ ਵਾਹਿਗੁਰੂ ਜੀ।
ਤਾਂ ਇੱਧਰ ਆਹ ਦੇਖ ਸਕਦੇ ਹੋ ਜੀ, ਇਹ ਧੱਕੇ ਨਾਲ ਜਿਹੜਾ ਹੈ ਨਾ ਲੰਗਰ ਛਕਾਇਆ ਜਾ ਰਿਹਾ ਹੈ।
ਆ ਜਾਓ, ਆ ਜਾਓ, ਆ ਜਾਓ ਵਾਹਿਗੁਰੂ ਜੀ, ਦੁੱਧ ਚ ਪੱਤੀ।
ਦੁੱਧ ਮਾ ਪੱਤੀ ਆ।
ਲਓ ਜੀ, ਇਹ ਆਹ ਇੱਧਰ ਨੌਜਵਾਨ ਖੜਾ ਹੈ, ਕਹਿੰਦਾ ਵੀ ਮੈਂ ਭਾਈ ਗਾਣਾ ਗਾ ਕੇ ਸੁਣਾਉਣਾ ਹੈ ਕੁਛ। ਲਓ ਜੀ, ਹਾਂਜੀ ਭਾਜੀ ਸੁਣਾਓ ਗਾਣਾ ਗਾ ਕੇ।
ਬਾਈ ਦੋ ਲਾਈਨਾਂ ਕਹਿੰਦਾ, ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਹਾਏ ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਕਿਸਾਨ ਏਕਤਾ ਜਿੰਦਾਬਾਦ। Bole ਸੋਹਣਿਆ।
ਆਹ ਮੁੰਡੇ ਦੀ ਕਹਿੰਦੇ ਆਵਾਜ਼ ਬੜੀ ਵਧੀਆ ਤੇ ਇਹਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਗਾਣਾ ਗਾਇਆ, ਤਾਂ ਖਾਸ ਤੌਰ ਤੇ ਕੰਗਣਾ ਰਣੌਤ ਹਰ ਪਾਸੇ ਟਰੋਲ ਹੁੰਦੀ ਹੈ, ਤਾਂ ਕੰਗਣਾ ਰਣੌਤ ਕਹਿੰਦੇ ਰੁੱਸ ਜੂਗੀ। ਇੱਕ ਵਾਰ ਬਾਈ ਦੁਬਾਰਾ ਸੁਣਾ ਯਾਰ ਮਾਹੌਲ ਜਿਹਾ ਬਣਾ ਕੇ।
ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਹਾਏ ਮੰਨ ਜਾ ਮੋਦੀ ਆਵੇ, ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ। ਮੰਨ ਜਾ ਮੋਦੀਆ।
ਮੰਨ ਜਾ ਨਹੀਂ ਤੇਰੀ।
ਦੁੱਧ ਚ ਪੱਤੀ।
ਮੋਦੀ ਚੱਕਣਾ ਛੇਤੀ।
ਕਿਆ ਬਾਤ ਹੈ ਜੀ! ਆਹ ਦੇਖ ਲਓ ਜੀ, ਇਹ ਮਾਹੌਲ ਪੂਰਾ ਬਣਾਇਆ ਹੋਇਆ। ਨੌਜਵਾਨ ਹਾਲੇ ਵੀ ਖੁਸ਼ ਨਜ਼ਰ ਆ ਰਹੇ ਨੇ, ਬੇਸ਼ੱਕ ਇਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤਾਂ ਇਸ ਨੌਜਵਾਨ ਨੇ ਗਾਣਾ ਗਾ ਕੇ ਕਿਹਾ ਵੀ ਭਾਈ ਮੋਦੀ ਸਾਹਿਬ ਮੰਨ ਜਾਓ ਜਲਦੀ।
ਬਾਈ ਇੱਕ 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 ਗੱਲ ਹੋਰ ਹੈ, ਲੋਕ ਨਾ ਮਤਲਬ ਕਿ ਜਿਹੜੇ ਫੁੱਦੂ ਫੁੱਦੂ ਜਿਹੇ ਜਿਹੜੇ ਬੰਦੇ ਆ, ਜਿਹੜੇ ਬਾਲੀਵੁੱਡ ਵਾਲੇ ਜਾਂ ਹੋਰ ਕੋਈ, ਉਹ ਫੋਟੋ ਪਾਉਂਦੇ ਨੇ ਕਿ ਕਿਸਾਨਾਂ ਕੋਲ ਇਹ ਚੀਜ਼ਾਂ ਕਿਵੇਂ ਆਉਂਦੀਆਂ, ਮਹਿੰਗੀ ਮਹਿੰਗੀਆਂ ਗੱਡੀਆਂ। ਜਦ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਈ ਜਦ ਦੋ ਕੋੜੀ ਦਾ ਬੰਦਾ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਹੈ, ਤੇ ਇੰਨੀ ਮਿਹਨਤ ਕਰਨ ਵਾਲੇ ਗੱਡੀ ਨਹੀਂ ਲੈ ਸਕਦੇ ਯਾਰ?
ਆਹੋ ਇਹੀ ਹਾਂ,
ਹੈ ਕਿ ਨਹੀਂ ਬਈ?
ਉਹਦਾ ਪੈਸਿਆਂ ਹੀ ਵੇਚਦਾ ਚਾਹ ਸੀ, ਫ੍ਰੀ ਪਲਾਂਦੇ ਲੰਗਰ ਦੇ ਤੌਰ ਤੇ ਅਸੀਂ ਬਣੂਗੇ।
ਹੋਰ ਯਾਰ, ਸਾਡੇ ਲੋ ਫ੍ਰੀ ਪੀ ਮੋਦੀਆ ਮਰ ਜਾ, ਮੋਦੀਆ ਮਰ ਜਾ।
ਉਹ ਉਹ ਪਹਿਲਾਂ ਵੀ ਹੈ ਨਾ ਚਾ ਜਿਹੜਾ ਨੈਸ਼ਨਲ ਮੀਡੀਆ ਤੇ ਇਹੀ ਕਹਿੰਦੇ ਸੀ ਵੀ ਭਾਈ ਇਹ ਕਿਸਾਨ ਪੀਜੇ ਕਿੱਦਾਂ ਬਣਾਈ ਜਾਂਦੇ ਆ, ਇਹਨਾਂ ਤੋਂ ਪੈਸਾ ਕਿੱਥੋਂ ਆਉਂਦਾ ਹੈ?
ਇਹੀ ਯਾਰ, ਉਹੀ ਤਾਂ ਗੱਲ ਹੈ ਨਾ ਕਿ ਦੋ ਜਿਹੜਾ ਦੋ ਕੋੜੀ ਦਾ ਬੰਦਾ ਮਤਲਬ ਕਿ ਚਾਹ ਵੇਚਣ ਵਾਲਾ, ਉਹ ਪ੍ਰਧਾਨ ਮੰਤਰੀ ਬਣ ਸਕਦਾ, ਤੇ ਅਸੀਂ ਮਤਲਬ ਕਿ ਮਿਹਨਤ ਕਰਕੇ ਗੱਡੀ ਨਹੀਂ ਲੈ ਸਕਦੇ, ਅਸੀਂ ਲੰਗਰ ਨਹੀਂ ਲਾ ਸਕਦੇ?
ਹਾਂ ਹਾਂ, ਮਿਹਨਤ ਕਹਿੰਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣ ਵਾਲਾ ਕੰਮ ਹੈ ਕਹਿੰਦੇ ਤੁਹਾਡਾ ਵੀ। ਵਾਕਿਆ ਹੀ ਬਹੁਤ ਮੁਸ਼ਕਲਾਂ ਆਉਂਦੀਆਂ ਜੀ।
ਪਤਾ ਕੀ ਚੱਕਰ ਆ ਬਾਈ, ਜਿੰਨੇ ਮੂੰਹ ਉਨੀਆਂ ਗੱਲਾਂ।
ਹਾਂ ਹਾਂ,
ਮੇਨ ਗੱਲ ਇਹ ਹੈ, ਗੱਲਾਂ ਬਣਾਈ ਜੋ ਜੋ ਮਰਜ਼ੀ ਕਰੀ ਜੋ, ਤਾਂ ਸਾਨੂੰ ਪਤਾ ਜਾਂ ਸਾਡੇ ਪ੍ਰਮਾਤਮਾ ਨੂੰ ਪਤਾ ਹੈ।
ਕਿੱਦਾਂ ਕਮਾਈ ਕਿੱਦਾਂ ਹੁੰਦੀ ਹੈ? ਜੇ ਆਪਾਂ ਜ਼ਿਮੀਂਦਾਰ ਦੀ ਗੱਲ ਕਰ ਲਈਏ, ਕਿੱਦਾਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਬਹੁਤ ਮਿਹਨਤ ਕਰਨੀ ਪੈਂਦੀ ਹੈ ਬਾਈ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ
ਰਾਤ ਨੂੰ ਸੱਪਾਂ ਦੀ ਸਿਰੇ ਦੇ ਪੈਰ ਰੱਖਣੇ ਪੈਂਦੇ ਬਾਈ ਜੀ।
ਹਾਂ ਹਾਂ
ਇਹ ਕਹਿਣਾ ਸੌਖਾ, ਇਹ ਤਾਂ ਇਹਨਾਂ ਦਾ ਪੀਜੇ ਲੰਗਰ ਵੀ ਇਹਨਾਂ ਨੂੰ ਚੁੱਭਦੇ ਆ ਵੀ ਇਹ ਪੀਜੇ ਕਿਉਂ ਖਾ ਲੇ।
ਹਾਂ
ਇਹ ਇਹਨਾਂ ਦਾ ਕੰਮ ਹੀ ਇਹ ਹੈ।
ਬਾਈ ਸਾਡੇ ਸਾਡੇ ਜਿਹੜਾ ਸਾਡੇ ਸਾਡੇ ਖਾਂਦੇ ਪੀਜ਼ੇ ਇਹਨਾਂ ਨੂੰ ਦਿਖਦਾ, ਜਿਹੜੀ ਪਿੱਛੇ ਦੀ ਮਿਹਨਤ ਆ ਉਹ ਨਹੀਂ ਦਿਖਦੀਆਂ ਬਾਈ ਇਹਨਾਂ ਨੂੰ।
ਨੈਸ਼ਨਲ ਮੀਡੀਆ, ਗੋਦੀ ਮੀਡੀਆ ਇਹ ਚੀਜ਼ਾਂ ਨਹੀਂ ਦਿਖਾਏਗਾ, ਇੱਧਰ ਨਿਗਾਹ ਹੀ ਨਹੀਂ ਮਾਰਦਾ, ਉਹ ਨਹੀਂ ਦੇਖਦੀਆਂ।
ਹਾਂ, ਅੱਧੀ ਰਾਤ ਨੂੰ ਪਾਣੀ ਮੋੜਨ ਵਾਲਾ ਜਿਹੜਾ ਕਿਸੇ ਜਾਂ ਕਹਿ ਲਈਏ ਰੇਹਾਂ ਸਪਰੇਹਾਂ ਪਾਉਣੀਆਂ ਬੜਾ ਔਖਾ।
ਬਾਈ ਉਹ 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 ਚੀਜ਼ਾਂ ਤਾਂ ਦਿਖਾਣੀਆਂ ਹੀ ਨਹੀਂ ਇਹਨਾਂ ਨੇ ਬਾਈ, ਬਸ ਇਹ ਦਿਖਦਾ ਕਿ ਚਾਹ ਜਾਂ
ਹਾਂ
ਆਰਗੈਨਿਕ ਸਬਜ਼ੀ ਭਾਲਦੇ ਨੇ।
ਪੀਜ਼ੇ।
ਹਾਂ
ਕਹਿੰਦੇ ਕਿੱਥੇ ਗਏ ਵਾਗ, ਸਾਰਾ ਕੁਝ ਤਾਂ ਵੇਚੀ ਜਾਂਦਾ, ਰੇਲ ਵੇਚਤੀ, ਸਾਰਾ ਕੁਝ ਹੀ ਵੇਚਣ ਲੱਗਿਆ ਹੋਇਆ। ਹੁਣ ਜ਼ਮੀਨਾਂ ਤੇ ਅਟੈਕ ਕਰਨ ਨੂੰ ਫਿਰਦਾ ਸਾਡੇ ਤੇ।
ਹਾਂ
ਇਹ ਸੌਖਾ ਨਹੀਂ ਲੈ ਸਕਦਾਗਾ।
ਹਾਂ,
ਇੱਕ ਗੱਲ ਫੇਰ ਐਂਡ ਤੇ ਬਾਈ, ਮੰਨ ਜਾ ਮੋਦੀ ਆਵੇ, ਕੰਗਣਾ ਰੋ ਰੋ ਮਰ ਜੂ ਤੇਰੀ।
ਉਹ ਮਰ ਜੂ ਤੇਰੀ
ਹਾਏ ਮੰਨ ਜਾ ਮੋਦੀ ਆਵੇ, ਨਹੀਂ ਕੰਗਣਾ ਰੋ ਰੋ ਮਰ ਜੂ ਤੇਰੀ।
ਇਹ ਫੋਰਸ ਬਿਠਾਈ ਐ, ਇਹ ਚੱਕ ਦੇਣੀ ਅਸੀਂ ਮਿੰਟੋ ਮਿੰਟ ਹਨੇਰੀ।
ਹਾਂ,
ਇਹ ਜਿਹੜੀ ਫੋਰਸ ਬਿਠਾਈ ਐ, ਇਹ ਚੱਕ ਦੇਣੀ ਅਸੀਂ ਮਿੰਟੋ ਮਿੰਟ ਤੇਰੀ।
ਤੇ
ਇੱਥੇ ਬਾਈ ਸਾਰੇ ਕਲਾਕਾਰ ਹੈ।
ਅਸੀਂ ਡਰਦੇ ਨਹੀਂ ਕਿਸੇ ਤੋਂ ਵੀ, ਅਸੀਂ ਡਰਦੇ ਨਹੀਂ ਕਿਸੇ ਤੋਂ ਵੀ।
ਬੜਾ ਸੋਹਣਿਆ
ਅਸੀਂ ਕਰ ਰਹੇ ਇੱਕ ਪਾਲਣਾ ਦਾ ਦੇਸ਼ ਨਹੀਂ ਤੇਰੀ।
ਕਿਸਾਨ ਮਜ਼ਦੂਰ ਏਕਤਾ ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਉਹ ਮੁਰਦਾਬਾਦ।
ਜਿੰਦਾਬਾਦ, ਮੁਰਦਾਬਾਦ, ਜਿੱਦ
ਉਹ ਜਿੰਦਾਬਾਦ ਨਹੀਂ ਗਈ, ਉਹ ਦੁਬਾਰਾ ਲਾਓ ਯਾਰ, ਤੁਸੀਂ ਜਿੰਦਾਬਾਦ ਕਹੀ ਜਾਂਦੇ ਬਾਈ।
ਪੰਜਾਬ ਕਹਿਣਾ ਸੀਗਾ, ਪੰਜਾਬ ਸਰਕਾਰ ਕਹਿ, ਉਹਨੇ ਸਰਕਾਰ ਕਹਿੰਦਾ ਨਾ, ਮੈਂ ਪੰਜਾਬ ਕਹੂੰਗਾ ਕਿਤੇ ਉੱਥੇ ਗਲਤ ਹੋ ਗਿਆ ਨਾ ਇਹ।
ਤਾਂ ਬਿਲਕੁਲ ਬਿਲਕੁਲ ਜੀ। ਅੱਛਾ, ਆਹ ਛੋਟਾ ਵੀਰ ਵੀ ਕੁਝ ਕਹਿਣਾ ਚਾਹੁੰਦਾ ਆ।
ਭਾਈ ਤੂੰ ਵੀ ਬੋਲ ਯਾਰ ਕੁਛ।
ਨੌਜਵਾਨ ਕਹਿਣਾ ਸੀ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਸਾਰੇ ਹੀ ਮੁਰਦਾਬਾਦ ਹੈ ਬਈ ਇਹ ਸਾਰੇ।
ਸਾਰੇ ਹੀ ਮੁਰਦਾਬਾਦ।
ਇਕੱਲੇ ਇਕੱਲੇ ਕਿਸਾਨ ਹੀ ਜਿੰਦਾਬਾਦ ਹੈ।
ਕਿੰਨੇ ਨੌਣੇ ਨੌਣੇ ਆ ਗਏ ਮੋਦੀ ਤੇਰੇ ਪ੍ਰਾਹੁਣੇ ਆ ਗਏ।
ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ, ਇਹ ਆਪਣਾ ਬੇਟਾ ਮੈਂ ਨਾਲ ਲੈ ਕੇ ਆਇਆ ਇਹਨੂੰ, ਇਹ ਚੀਜ਼ ਦਿਖਾਣੀ ਚਾਹੀਦੀ ਹੈ ਸਾਰੇ ਭਰਾਵਾਂ ਨੂੰ।
ਹਾਂਜੀ ਹਾਂ, ਬਿਲਕੁਲ ਜੀ, ਕੱਲ ਨੂੰ ਆਪਣੀ ਆਉਣੀ ਆਉਣ ਵਾਲੀ ਪੀੜ੍ਹੀ ਚ।
ਅੱਗੇ ਨੂੰ ਇਹ ਤਾਂ ਕਰਕੇ ਵੀਰੇ ਨਾਲ ਲੈ ਕੇ ਆਇਆ, ਇਹ ਵਾਅਦਾ ਕੀਤਾ ਸੀ ਵੀ ਭਾਈ ਮੋਦੀ ਸਰਕਾਰ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਸੀ ਧਾਨ ਚੋਂ, ਬਾਈ ਦੀਪ ਸਿੱਧੂ ਜਿਉਂਦਾ ਸੀ ਉਸ ਟਾਈਮ।
ਹੂੰ
ਹਾਂਜੀ।
ਹਾਂ ਹਾਂ
ਅੱਜ ਵੀ ਕੱਢਾਂਗੇ। ਸਾਡੀ ਜਥੇਬੰਦੀ ਹੁਣ ਕਹਿਣਾ, ਅਸੀਂ ਤਾਂ ਹੁਣ ਕਰ ਦਿੰਦੇ ਆ ਬਾਹਰ। ਇਹ ਕਿਆ ਸੱਦਾ ਹੈ?
ਹਾਂ
ਇਹ ਕਹਿੰਦਾ ਡੈਡੀ ਜਾਣਾ ਹੈ। ਮੈਂ ਕਿਹਾ ਪੁੱਤ ਚੱਲਾਂਗੇ, ਆਵਾਂਗੇ, ਕੋਈ ਚੱਕਰ ਨਹੀਂ। ਆਵੇ ਭਰਾਵਾਂ ਦੇ ਕਈਆਂ ਦੀ ਅੱਖਾਂ ਨਿਕਲ ਗਈਆਂ ਯਾਰ,
ਹਾਂ
ਹਾਂ
ਸਾਡੀ ਅੱਖਾਂ ਕੱਟਤੀਆਂ, ਕਿਸੇ ਗਿੱਟਾ ਟੁੱਟਾ, ਕਿਸੇ ਦੀ ਬਾਂਹ ਟੁੱਟ ਗਈ, ਸਭ ਕੁਝ ਹੋਇਆ।
ਹੂੰ
ਮੈਂ ਕਿਹਾ ਪੁੱਤ ਜਾਵਾਂਗੇ, ਤੂੰ ਨਹੀਂ ਰੋਕਣਾ। ਕਹਿੰਦਾ ਡੈਡੀ ਫਿਰ ਮੈਨੂੰ ਨਾਲ ਲੈ ਕੇ ਚੱਲੇਂਗੇ? ਮੈਂ ਚੱਲਾਂਗੇ ਪੁੱਤ।
ਹਾਂ
ਬਾਈ ਕਿੱਲਾ ਪਹਿਲਾਂ ਵੀ ਕੱਢਿਆ ਸੀ, ਹੁਣ ਵੀ ਕੱਢਾਂਗੇ।
ਹੂੰ
ਇੱਕ ਗੱਲ ਬਾਈ ਮੈਂ ਤੁਹਾਡੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜਦੋਂ ਦਾ ਸਾਡੇ ਆ ਭਰਾ
ਹਾਂ ਹਾਂ
ਹੂੰ ਹੂੰ
ਪਰਾਲੀ ਨੂੰ ਅੱਗ ਲਾਉਂਦੇ ਨੇ ਬਾਈ, ਪ੍ਰਦੂਸ਼ਣ ਦਾ ਪਰਚਾ ਦੇ ਦੇ ਬਾਪੂ ਤੇ, ਆ ਬਾਈ ਤੇ ਦੇ ਦੇ ਪਰਚਾ ਵੀ ਆਹ ਹੁਣ ਸਾਲੇ ਅਥਰੂ ਗੈਸ ਦੇ ਗੋਲੇ, ਹੁਣ ਹੁਣ ਪ੍ਰਦੂਸ਼ਣ ਕਿੱਥੇ ਗਿਆ?
ਹੂੰ ਹੂੰ
ਕਿੱਥੇ ਗਿਆ ਜੀ?
ਹਾਂ
ਹਾਂ
ਦਿਓ ਪਰਚਾ ਖੱਟਰ ਸਰਕਾਰ ਤੇ।
ਹਾਂ ਦਿਓ, ਸਹੀ ਗੱਲ ਆ।
ਲਓ ਜੀ,
ਇਹ ਖੱਟਰ ਸਰਕਾਰ ਭੈਣੇ ਕੋਈ ਗੱਲ ਨੀ, ਅਸੀਂ ਪੜ ਦਾਂਗੇ ਬਾਈ, ਜਿੱਦਾਂ ਸਾਡੇ ਆਗੂ ਕਹਿਣਗੇ
ਹਾਂ
ਹੂੰ
ਫਤਿਹ ਬੁਲਾ ਦਾਂਗੇ ਬਾਈ। ਕੁਛ ਸਾਡੇ ਭਰਾ ਨਦੀ 'ਚ, ਕੁਛ ਇਹ ਹੋਣਗੇ, ਜੋ ਵੀ ਹੋਏਗਾ ਬਾਈ ਕਰ ਦਾਂਗੇ,
ਬਿਲਕੁਲ ਬਿਲਕੁਲ। ਹੂੰ ਹੂੰ
ਹਾਂ ਹਾਂ
ਪਰ ਦਬਣਾ ਨਹੀਂ ਬਾਈ। ਆਪਣੇ ਆਪਣੇ ਬੇਟੇ, ਜੋ ਵੀ ਬੇਟੀ ਕੋਈ ਵੀ, ਸਾਰੇ ਭਰਾ ਆਪਣੇ ਬੱਚਿਆਂ ਨੂੰ ਦਿਖਾਓ ਇਹ ਚੀਜ਼।
ਹੂੰ ਜ਼ਰੂਰੀ ਆ। ਹਾਂ
ਨਜ਼ਾਰੇ ਲੈਣੇ ਆ ਬਾਈ, ਨਜ਼ਾਰੇ ਆ ਉਰੇ ਤੇ।
ਹਾਂ
ਹੂੰ
ਅਸੀਂ ਲੈਂਦੇ ਰਹੇ ਪੰਜਾਬੀ, ਦਬਦੇ ਨਹੀਂ
ਦੱਸਦੇ ਨਹੀਂ ਵੀਰ,
ਆ
ਵੀਰੇ। ਸਾਨੂੰ ਤਾਂ ਮੈਂ ਤਾਂ ਇਹ ਕਰਿਆ ਵੀ ਉਰੇ ਕੰਧ ਕਰ ਦੋ
ਹਾਂ
ਹੂੰ
ਵੀ ਅਸੀਂ ਤੁਹਾਡੇ ਤੇ ਕੁਝ ਨਹੀਂ ਲੈਣਾ,
ਉਹ ਵੀ ਬਣਾ ਦਾਂਗੇ।
ਹੂੰ
ਤੁਸੀਂ ਤੁਸੀਂ ਸਾਡੇ ਕੁਝ ਨਹੀਂ, ਅਸੀਂ ਤੁਹਾਡੇ ਕੁਝ ਨਹੀਂ। ਉਰੇ ਕੰਧ ਕਰ ਦੋ, ਉਰੇ ਬਣਾ ਦੋ ਗੁਰਦੁਆਰਾ, ਮੱਥਾ ਟੇਕਾ ਕਰਾਂਗੇ ਵੀ ਤੁਸੀਂ ਆਪਣੇ ਘਰੇ ਰਾਜੀ, ਅਸੀਂ ਆਪਣੇ ਘਰੇ ਰਾਜੀ।
ਹੂੰ
ਕਿਉਂਕਿ ਪਹਿਲ ਵੀ ਉਹਨਾਂ ਨੇ ਕੀਤੀ ਆ।
ਵੀਰੇ ਅਸੀਂ ਤਾਂ ਬੈਰੀਕੇਡ ਲਾਈ ਨਹੀਂ,
ਹਾਂਜੀ,
ਹਾਂ,
ਸਾਡੇ ਭਰਾਵਾਂ ਨੇ ਕੋਈ ਲਾਏ ਨਹੀਂ। ਆਹ ਲੰਗਰ ਦੇਖੋ ਵੀਰੇ, ਇੰਨੀ ਇੱਜ਼ਤ ਸਾਨੂੰ ਘਰੇ ਨਹੀਂ ਮਿਲਦੀ ਜਨਾਨੀਆਂ ਤੋਂ।
ਅਸੀਂ ਤਾਂ ਲੰਗਰ ਲਾਏ ਆ ਸਗੋਂ।
ਨੇਤੀ ਮਿਲ ਰਹੀ ਹੈ ਵੀਰ,
ਸਹੀ ਗੱਲ ਹੈ ਬਾਈ।
ਘਰੇ ਆ ਪੁੱਛਦੇ ਵੀ ਤੇਰੇ ਦੋ ਰੋਟੀਆਂ ਪਕਾ ਦਈਏ ਉਰੇ ਬਾਈ।
ਹੂੰ
ਇਹ ਪੁੱਛਦੇ ਸਾਡੇ ਭਰਾ ਬਾਈ ਲੱਸੀ ਛਕ ਲੈ, ਲੰਗਰ ਛਕ ਲੈ, ਰੋਟੀ ਖਾ ਲੈ, ਠੰਡਾ ਪੀ ਉਰੇ।
ਹੂੰ ਹੂੰ
ਮੈਂ ਕਹਾਂ ਬਾਈ ਇਹ ਇਹਦਾ ਸਾਡੇ ਭਰਾ ਤਾਂ ਇਹ ਤਾਂ ਐ ਨਾ ਸੋਚੇ ਮੋਦੀ ਵੀ ਇਹ ਤਾਂ ਧਰਨਾ ਜਿੱਤਣਾ ਇਹਨੇ, ਇਹ
ਸਾਲੋਂ ਸਾਲ ਚੱਲਣਗੇ।
ਹੂੰ
ਤਾਂ ਐ ਨਜ਼ਾਰਾ ਹੈ ਵੀ ਬਾਈ ਚੱਕ ਦੇ ਕੰਮ ਨੂੰ, ਕੋਈ ਦਿੱਕਤ ਨਹੀਂ। ਸਾਡੇ ਭਰਾ ਤਾਂ ਦੇਖੋ ਜਾਣੇ, ਕੋਈ ਚੱਕਰ ਹੀ ਨਹੀਂ ਹੈ। ਮੋਦੀ ਸਰਕਾਰ ਮੁਰਦਾਬਾਦ, ਭਾਈ ਦੀਪ ਸਿੱਧੂ ਜਿੰਦਾਬਾਦ, ਭਾਈ ਲੱਖਾ ਸਿਧਾਣਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਾਈ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਭਰਾ ਆਪਣੇ ਬੱਚਿਆਂ ਨੂੰ ਇਹ ਚੀਜ਼ ਦਿਖਾਓ।
ਨਾ ਜੀ ਨਾ, ਪੱਕੀ ਗੱਲ ਹੈ ਜੀ।
ਬਾਈ ਵਾਅਦਾ ਕੀਤਾ ਸੀ, ਵਾਅਦਾ ਪੂਰਾ ਕੀਤਾ ਅੱਜ ਬੱਚਿਆਂ ਨਾਲ।
ਚਲੋ ਆਜੋ ਬਾਈ, ਆਜੋ। ਚਾਹ ਪੀ ਕੇ ਜਾਏ ਵੀਰ,
ਚਾਹ ਪੀਵਾਂਗੇ ਵੀਰੇ ਪੱਕਾ।
ਚਾਹ ਛਕੋ, ਚਾਹ ਛਕੋ ਵੀਰੇ।
ਚਾਹ ਪੀ ਕੇ ਜਾਏ ਭਾਜੀ।
ਬਿਲਕੁਲ ਜੀ, ਇਹ ਬਾਈ ਜੀ ਹੁਣੀ ਜਿਹੜੇ ਹੈ ਨਾ ਜਜ਼ਬਾਤੀ ਹੋ ਕੇ ਗੱਲਾਂ ਕਰ ਰਹੇ ਨੇ, ਇਹਨਾਂ ਦੇ ਜਜ਼ਬਾਤ ਬੋਲ ਰਹੇ ਨੇ, ਇਹ ਬਾਈ ਜੀ ਹੁਣੀ ਨਹੀਂ ਬੋਲ ਰਹੇ। ਤਾਂ ਇਹਨਾਂ ਨੇ ਇਹ ਵੀ ਮੈਸੇਜ ਦਿੱਤਾ ਵੀ ਭਾਈ ਘੱਟੋ ਘੱਟ ਆਪਣੇ ਜਵਾਕਾਂ ਨੂੰ, ਨਿਆਣਿਆਂ ਨੂੰ ਇਹ ਇੱਥੇ ਜ਼ਰੂਰ ਲੈ ਕੇ ਆਓ ਔਰ ਇੱਥੋਂ ਦਾ ਮਾਹੌਲ ਦਿਖਾਓ ਔਰ ਪੰਜਾਬੀਅਤ ਦੀਆਂ ਤਸਵੀਰਾਂ ਇਹ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਨੇ।
ਬਾਬਾ ਜੀ।